ਹਾਂਜੀ, ਆਪਾਂ ਬਾਈ ਕਾਲੀ ਲਵੇ ਆਏ ਹੋਏ ਆਂਗੇ। ਇਹਦੇ ਲਵੇ ਬਹੁਤ ਘੈਂਟ ਚੀਜ਼ਾਂ ਆਈਆਂ ਨੇ। ਇੱਕ ਤਾਂ ਆਪਣੇ ਆ ਆਏ ਹੋਏ ਨੇਗੇ ਜਿਹੜੇ ਮੀਂਹ ਦੇ ਵਿੱਚ ਆਪਾਂ ਲੌਂਗ, ਕੀ ਇਹਦਾ ਨਾਂ?
ਜੀਨ ਕੋਟ ਵੀ ਕਹਿੰਦੇ ਨੇ।
ਜੀਨ ਹੈ?
Rain coat.
Rain coat.
ਹਾਂਜੀ।
ਰੇਨ ਕੋਟ ਜਿਹੜਾ ਆਪਾਂ ਤੁਹਾਨੂੰ ਪਾ ਕੇ ਵੀ ਦਿਖਾਉਣਾ ਹੈਗੇ। ਮੈਂ ਪਹਿਲਾਂ ਵੀ ਤੁਹਾਨੂੰ ਪਾ ਕੇ ਦਿਖਾਇਆ ਸੀਗਾ ਤੇ ਉਹ ਆਪਾਂ ਨੇ ਲੈਤਾ ਸੀਗਾ। ਤੇ ਇੱਕ ਬਾਈ ਲਵੇ ਆਹ ਲਾਈਟ ਹੈਗੀ, ਇਹ ਹੈਗੀ ਮੰਨ ਲਾ ਸੋਲਰ ਨਾ?
ਹਾਂਜੀ, ਸੋਲਰ ਲਾਈਟ ਹੈ ਜੀ।
ਸੋਲਰ ਲਾਈਟ ਹੈ। ਤੇ ਆਹ ਦੇਖੋ ਭਲਾ ਇਹਦਾ ਜੁਗਾੜ ਕਿਵੇਂ ਲੱਗਿਆ, ਜਮਾ ਡਾਕਟਰ ਕੇ ਲਵੇ ਸਲੋਟ ਹੋ ਗਿਆ ਕੰਮ। ਤੇ ਬਹੁਤ ਕਾਮਯਾਬ ਚੀਜ਼ ਹੈ ਇਹ, ਜਦੋਂ ਆਪਾਂ ਮੀਂਹ ਕਣੀ 'ਚ ਕੰਮ ਧੰਦਾ ਕਰਨਾ ਘਰੇ, ਕੋਈ ਵਿਹੜੇ 'ਚ ਫਿਰਨਾ ਤੁਰਨਾ, ਉਹ ਚੀਜ਼ ਹੋ ਗਈ। ਤੇ ਇੱਕ ਆਹ ਬਾਈ ਲਵੇ ਸੋਲਰ ਲਾਈਟ ਹੈ, ਖੇਤ ਬੰਨੇ ਲਾਉਣੀ ਹੈ। ਇਹ ਬਿਨਾਂ ਉਹਦੇ ਤੋਂ, ਬਿਜਲੀ ਤੋਂ ਚੱਲੂਗੀ, ਬਿਨਾਂ ਮੰਨ ਲਾ ਵੀ ਕੋਈ ਇਹਦੇ ਪਲੱਗ ਪਲੱਗ ਕੁਛ ਨਹੀਂ ਹੈਗਾ। ਇਹ ਆਪੇ ਚਾਰਜ ਹੋਊ।
ਹਾਂ, ਜਦੋਂ ਹਨੇਰਾ ਹੋਊਗਾ ਆਪੇ ਆਟੋਮੈਟਿਕ ਚੱਲ ਪਊ।
ਹਾਂ।
ਆਟੋਮੈਟਿਕ ਬੰਦ ਹੋ ਜੂ।
ਜਦੋਂ ਹਨੇਰਾ ਹੋ ਜੂ ਆਟੋਮੈਟਿਕ ਚੱਲ ਪਊ, ਜਦੋਂ ਚਾਨਣ ਹੋ ਜੂਗਾ ਆਪਦੇ ਆਪ ਬੰਦ ਹੋ ਜੂ, ਚਾਰਜ ਹੋਣ ਲੱਗ ਜੂ। ਹੋਰ ਕੀ ਕੀ ਚੀਜ਼ ਹੈ?
ਇੱਕ ਆਹ ਮੋਬਾਈਲ ਕਵਰ ਵੀ।
ਇੱਕ ਆਹ ਮੋਬਾਈਲ ਕਵਰ ਨੇ, ਇਹਨੂੰ ਜਿੱਥੇ ਮਰਜ਼ੀ ਚਾਹੇ ਜਮਾ ਖੇਲ ਦੇ ਵਿੱਚ ਸੁੱਟ ਦੋ, ਮੋਬਾਈਲ ਪਾ ਕੇ ਇਹਦੇ 'ਚ ਮੋਬਾਈਲ ਚੱਲੀ ਜਾਊ, ਨਾ ਪਾਣੀ ਪਊਗਾ, ਟੱਚ ਵੀ ਹੋਊਗਾ, ਫੋਨ ਵੀ ਸੁਣਿਆ ਜਾਊ, ਲੌਕ ਵੀ ਖੁੱਲੂਗਾ। ਤੇ ਆਹ ਬਾਈ ਲਵੇ ਦੋ ਤਰ੍ਹਾਂ ਦੇ ਆਏ ਹੋਏ ਨੇ, ਇੱਕ ਦਾ ਰੇਟ ਹੈਗਾ 150 ਤੇ ਇੱਕ ਦਾ 200।
200।
ਇੱਕ ਦਾ 200 ਹੈ, ਇੱਕ ਦਾ 150 ਰੇਟ ਹੈ। ਤੇ ਤੁਸੀਂ ਬਾਈ ਦਾ ਨੰਬਰ ਹੈਗਾ 98 831 33000।
831 33000।
ਵੀਡੀਓ ਨੂੰ ਸ਼ੇਅਰ ਕਰ ਦਿਓ। ਘਰ ਦੇ ਵਿੱਚ ਬਾਈ ਦਾ ਕੰਮ ਕਰਿਆ ਹੋਇਆ, ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਤਿ ਸ੍ਰੀ ਅਕਾਲ ਜੀ।